ਹਾਂਜੀ, ਇਹ ਅਸੀਂ ਅੱਜ ਜਿਹੜੀ ਅੱਠ ਦਸੰਬਰ ਦੀ ਜਿਹੜੀ ਇੱਕ ਮੰਦਭਾਗੀ ਘਟਨਾ ਘਟੀ ਸੀ, ਅਹ ਆਪਣੇ ਗਊਸ਼ਾਲਾ ਦੇ ਵਿੱਚ ਬਹੁਤ ਸਾਰੇ ਸਾਡੇ ਗਾਵਾਂ ਦੀ ਮੌਤ ਹੋ ਗਈ ਸੀ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਜਿਹੜੀ ਸਾਰੀ ਤਫਤੀਸ਼ ਔਰ ਡਾਕਟਰਸ ਦੀ ਸਾਰੀ ਪੋਸਟਮਾਰਟਮ ਰਿਪੋਰਟ ਔਰ ਜਿਹੜਾ ਅਸੀਂ ਤਹਿ ਤੱਕ ਤੁਹਾਨੂੰ ਵਾਅਦਾ ਕੀਤਾ ਸੀਗਾ ਕਿ ਅਸੀਂ ਸਾਰੀ ਦੀ ਸਾਰੀ ਕਹਾਣੀ ਕਲੀਅਰ ਕਰਾਂਗੇ ਕਿ ਇਹਦੇ ਪਿੱਛੇ ਕਾਰਨ ਕੀ ਰਿਹਾ, ਇੰਨੀਆਂ ਮੌਤਾਂ ਕਿਵੇਂ ਹੋ ਗਈਆਂ, ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਸੀ, ਅੱਜ ਉਸ ਦੇ ਬਾਰੇ ਅਹ, ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਣਾ ਚਾਹ ਰਹੇ ਹਾਂ। ਮੈਂ ਪਹਿਲਾਂ ਦੱਸਣਾ ਚਾਹਾਂਗੀ, ਜਿਸ ਦਿਨ ਹੀ ਸਾਨੂੰ ਇਹ ਇਨਫੋਰਮੇਸ਼ਨ ਆਈ, ਇਮੀਡੀਏਟਲੀ ਸਾਡੀਆਂ ਪੁਲਿਸ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚਦੀਆਂ ਨੇ, ਸਾਡੀ ਮਲਟੀਪਲ ਟੀਮਸ ਬਣਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਕੰਮ ਸੀ ਜਿਹੜਾ ਰੈਸਕਿਊ ਕਰਨਾ, ਅਹ ਜਿਹੜੀਆਂ ਸਿਕ ਗਾਵਾਂ ਨੇ ਜਿਨ੍ਹਾਂ ਨੂੰ ਅਸੀਂ ਅਹ, ਬਚਾ ਸਕਦੇ ਹਾਂ। ਡਾਕਟਰ ਸਾਹਿਬ ਦੀ ਟੀਮਸ ਵੀ ਉੱਥੇ ਪਹੁੰਚੀਆਂ, ਵੈਟਰਨਰੀ ਡਾਕਟਰ ਦੀ ਟੀਮ ਉੱਥੇ ਸੀ। ਅਹ ਮੌਕੇ ਤੇ ਅਸੀਂ ਉਹਨਾਂ ਦਾ ਰੈਸਕਿਊ ਦਾ ਕੰਮ ਸ਼ੁਰੂ ਕੀਤਾ ਔਰ ਜਿਹੜੇ ਅਹ, ਗਾਵਾਂ ਦੀ ਮੌਤ ਹੋ ਚੁੱਕੀ ਸੀ, ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀਜ਼ ਸੀਗੀਆਂ, ਉਹਨਾਂ ਨੂੰ ਟਰਾਂਸਪੋਰਟ ਕਰਕੇ ਪੋਸਟਮਾਰਟਮ ਵਾਸਤੇ ਅਹ, ਗੜਵਾਸੂ ਲੁਧਿਆਣੇ ਉੱਥੇ ਪਹੁੰਚਾਇਆ ਗਿਆ, ਤਾਂ ਕਿ ਉਹਨਾਂ ਦਾ ਇੱਕ ਅਹ, ਚੰਗੇ ਉਹਦੇ ਬੈਸਟ ਜਿਹੜੇ ਡਾਕਟਰਸ ਦਾ ਬੋਰਡ ਬਣ ਕੇ ਉੱਥੋਂ ਪੋਸਟਮਾਰਟਮ ਹੋ ਸਕੇ। ਇਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਦੋ ਸੌ ਚੌਂਹਠ ਬਟਾ ਚੌਵੀ ਪੀ ਐਸ ਸਿਟੀ ਥਾਣੇ ਦੇ ਵਿੱਚ ਔਰ ਇਹਦੀ ਤਫਤੀਸ਼ ਆਰੰਭ ਕਰ ਦਿੱਤੀ ਗਈ। ਮੌਕੇ ਤੇ ਵੀਡੀਓਗ੍ਰਾਫੀ ਕਰਾਈ ਗਈ, ਜਿਹੜੇ ਉੱਥੇ ਸੀਸੀਟੀਵੀ ਫੁਟੇਜਸ ਸਾਨੂੰ ਮਿਲੀਆਂ ਉਹਨਾਂ ਦੇ ਉੱਪਰ ਟੀਮਸ ਲਗਾ ਦਿੱਤੀਆਂ ਗਈਆਂ ਔਰ ਉਹਦੇ ਵਿੱਚ ਜੋ ਵੀ ਸਾਨੂੰ ਕੋਈ ਕਲੂਜ਼ ਮਿਲ ਰਹੇ ਸੀ, ਜਿੰਨੇ ਵੀ ਲੋਕ ਉੱਥੇ ਆਏ ਗਊਸ਼ਾਲਾ ਦੇ ਵਿੱਚ, ਉਹਨਾਂ ਦੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ। ਸਾਡੇ ਵੱਲੋਂ ਕੁੱਲ ਤੇਤੀ ਬੰਦਿਆਂ ਦੀ ਪੁੱਛਗਿੱਛ ਕੀਤੀ ਗਈ ਔਰ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਵੀ ਅ, ਸਾਨੂੰ ਕੋਈ ਇਦਾਂ ਕਿਸੇ ਦੀ ਕੋਈ ਮੈਲਾਫਾਈਡ ਨਹੀਂ ਸਾਹਮਣੇ ਆਈ। ਫਿਰ ਜਦੋਂ ਪੋਸਟਮਾਰਟਮ ਹੋਇਆ ਅ, ਗਊਆਂ ਦੇ ਸ਼ਵ ਦਾ, ਤੇ ਉਸ ਪੋਸਟਮਾਰਟਮ ਰਿਪੋਰਟ ਬੜੀ ਕਲੀਅਰ ਕੱਟ ਰਿਪੋਰਟ ਸਾਨੂੰ ਅ, ਮਿਲੀ ਹੈ, ਜੋ ਡਾਕਟਰ ਸਾਹਿਬ ਤੁਹਾਨੂੰ ਅੱਗੇ ਹੋਰ ਡਿਟੇਲ ਦੇ ਵਿੱਚ ਦੱਸਣਗੇ। ਜਿਹਦੇ ਵਿੱਚ ਉਹ ਕਾਰਨ ਸੀਗੇ, ਉਹ ਉਹ ਬੇਸਿਕਲੀ ਜਿਹੜੀ ਉਹਨਾਂ ਦੀ ਆਲਰੇਡੀ ਕੰਡੀਸ਼ਨ ਸੀ ਗਊਆਂ ਦੀ ਔਰ ਪਲੱਸ ਜਿਹੜਾ ਉਹਨਾਂ ਦਾ ਜਿਹੜਾ ਫੋਡਰ ਸੀ, ਗ੍ਰੀਨ ਫੋਡਰ ਸੀਗਾ, ਉਸ ਦੇ ਵਿੱਚ ਜਿਹੜਾ ਯੂਰੀਆ ਨਾਈਟ੍ਰੇਟ ਕੰਟੈਂਟ ਹੈ, ਉਹਦੇ ਕਾਰਨ ਕਰਕੇ ਹੋਇਆ। ਇਸ ਤੋਂ ਇਲਾਵਾ ਸ- ਅਸੀਂ ਮੌਕੇ ਤੋਂ ਹੀ ਜਿਹੜੇ ਉਸ ਦਿਨ ਕਾਫੀ ਸੈਂਪਲਸ ਕਲੈਕਟ ਕਰੇ ਸੀਗੇ, ਉਹਨਾਂ ਸੈਂਪਲਸ ਦਾ ਵੀ ਅਸੀਂ ਟੈਸਟਿੰਗ ਕਰਵਾਈ ਹੈ। ਜਿਵੇਂ ਆਰਡੀਡੀਐਲ ਲੈਬ ਜਲੰਧਰ ਹੈ, ਉੱਥੋਂ ਵੀ ਸਾਨੂੰ ਰਿਜ਼ਲਟ ਆਏ, ਉਹ ਵੀ ਤੁਹਾਨੂੰ ਡਾਕਟਰ ਸਾਹਿਬ ਐਕਸਪਲੇਨ ਕਰਨਗੇ ਡਿਟੇਲ ਦੇ ਵਿੱਚ। ਅਸੀਂ ਅਹ, ਮੋਹਾਲੀ ਐਫਐਸਐਲ ਸਾਡੀ ਲੈਬ ਹੈ, ਉੱਥੋਂ ਵੀ ਕੈਮਿਸਟਰੀ ਐਕਸਪਰਟਸ ਬੁਲਾਏ ਜਿਨ੍ਹਾਂ ਨੇ ਇੱਥੋਂ ਸੈਂਪਲਸ ਉਠਾਏ। ਉਹਨਾਂ ਦੀ ਵੀ ਅਸੀਂ ਰਿਪੋਰਟ ਇੱਕ ਦੋ ਦਿਨਾਂ ਦੇ ਵਿੱਚ ਆ ਜਾਣੀ, ਪਰ ਸਪਸ਼ਟ ਰਿਪੋਰਟ ਸਾਨੂੰ ਆਲਰੇਡੀ ਪੋਸਟਮਾਰਟਮ ਦੀ ਔਰ ਜਿਹੜੇ ਕੁਝ ਸੈਂਪਲਸ ਆਰਡੀਡੀਐਲ ਦੇ ਆ ਚੁੱਕੀ ਹੋਈ ਹੈ। ਇਸ ਤੋਂ ਇਲਾਵਾ ਤਫਤੀਸ਼ ਦੇ ਦੌਰਾਨ ਸਾਨੂੰ ਚਾਰ ਲੋਕਾਂ ਦੀ ਵੀ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਜਿਸ ਸਟਾਲ ਤੋਂ ਗਊਸ਼ਾਲਾ ਤੇ ਸਪਲਾਈ ਹੋ ਰਹੀ ਸੀਗੇ ਚਾਰੇ, ਜਿਵੇਂ ਕਿ ਉਹਨਾਂ ਬੰਦਿਆਂ ਨੂੰ ਅਸੀਂ ਸ਼ਾਮਲ ਕੀਤਾ ਜਿਨ੍ਹਾਂ ਨੇ ਇਸੇ ਟਾਲ ਤੋਂ ਉਸੇ ਦਿਨ ਹੀ ਚਾਰਾ ਲੈ ਕੇ ਗਏ ਸੀਗੇ। ਉਹਨਾਂ ਬੰਦਿਆਂ ਦੀ ਵੀ ਅਸੀਂ ਚਾਰ ਦਿਨਾਂ ਦੀ ਪੁੱਛਗਿੱਛ ਕੀਤੀ। ਉਹ ਨਾਮ ਅਸੀਂ ਖੁਲਾਸਾ ਰਿਪੋਰਟ ਦੇ ਵਿੱਚ ਹੀ ਹੋਇਆ ਹੋਏਗਾ, we don't want to disclose their names. ਤੇ ਉਹਨਾਂ ਨੂੰ ਵੀ ਪੁੱਛਗਿੱਛ ਦੇ ਵਿੱਚ ਅਸੀਂ ਇਨਕਲੂਡ ਕੀਤਾ ਤੇ ਦੇ ਸੈਡ ਕਿ ਅਸੀਂ ਸੇਮ ਡੇ ਚਾਰਾ ਲੈ ਕੇ ਗਏ ਤੇ ਉਹਨਾਂ ਦੀ ਗਊਆਂ ਵੀ ਬਿਮਾਰ ਹੋ ਗਈਆਂ ਤੇ ਦੋ ਦੀਆਂ ਵਿੱਚੋਂ ਗਊਆਂ ਦੀ ਮੌਤ ਹੋ ਗਈ। ਸੋ ਇਹ ਵੀ ਇੱਕ ਕਨੈਕਟਿੰਗ ਐਵੀਡੈਂਸ ਸੀਗਾ ਕਿ ਇਹ ਜਿਹੜਾ ਕਿਸੇ ਦੀ ਵੀ ਕੋਈ ਗਊਸ਼ਾਲਾ ਦੇ ਵਿੱਚ ਕਿਸੇ ਨੂੰ ਦੇ ਕੇ ਕੁਝ ਖਾ ਖਵਾ ਕੇ ਨਹੀਂ ਮੈਲਾਫਾਈਡ ਆਈ ਕਿਸੇ ਦੀ, it was green fodder ਜਿਹੜਾ ਉੱਥੋਂ ਗਿਆ, ਉਹਦੇ ਵਿੱਚ ਹੀ ਪ੍ਰੋਬਲਮ ਸੀ। ਇਸ ਤੋਂ ਇਲਾਵਾ ਜਿਹੜਾ ਮੌਕੇ ਤੇ ਡਾਕਟਰ ਸਾਹਿਬ ਨੇ ਟ੍ਰੀਟਮੈਂਟ ਕੀਤਾ ਸੀਗਾ, ਉਹ ਟ੍ਰੀਟਮੈਂਟ ਕੀਤਾ ਸੀਗਾ ਨਾਈਟ੍ਰੇਟ ਦੇ ਰਿਲੇਟਡ। ਉਸ ਟ੍ਰੀਟਮੈਂਟ ਨਾਲ ਕਾਫੀ ਸਾਰੀ ਗਊਆਂ ਨੂੰ ਬਚਾ ਲਿਆ ਗਿਆ, ਜਦੋਂ ਤੋਂ ਇਹ ਪ੍ਰੂਵ ਹੁੰਦਾ ਸੀਗਾ ਕਿ ਜਿਹੜਾ ਉਹਨਾਂ ਦੇ ਅੰਦਰ ਚੀਜ਼ ਗਈ ਹੈ ਜਿਹਦੇ ਕਰਕੇ ਉਹਨਾਂ ਦੀ ਸਿਹਤ ਵਿਗੜੀ ਹੈ, ਉਹ ਟ੍ਰੀਟਮੈਂਟ ਨਾਈਟ੍ਰੇਟ ਦਾ ਹੀ ਚੱਲ ਰਿਹਾ ਸੀ, ਜਿਹਦੇ ਕਰਕੇ ਉਹ ਸਰਵਾਈਵ ਕਰੀਆਂ ਨੇ। ਤੇ
ਇਹ ਸਭ ਚਾਰੇ ਦੇ ਵਿੱਚ ਹੀ ਸੀਗਾ?
ਚਾਰਾ ਜੀ ਨਾਰਮਲ ਜੋ ਯੂਰੀਆ ਪੈਂਦਾ ਹੈਗਾ, ਫਸਲਾਂ ਨੂੰ ਪੈਂਦਾ ਹੈਗਾ, ਉਹੀ ਸੀਗਾ। ਫੈਕਟਰਸ ਐਗਰਾਵੇਟ ਹੋ ਗਏ। ਮੈਂ ਤੁਹਾਨੂੰ ਪੋਸਟਮਾਰਟਮ ਰਿਪੋਰਟ ਦਾ ਕੁਝ ਪਾਰਟ ਪੜ੍ਹ ਕੇ ਸੁਣਾ ਦਿੰਦੀ ਹਾਂ, ਬਾਕੀ ਡਿਟੇਲ ਉਹਦੀ ਡਿਸਕਸ਼ਨ ਜਿਹੜੀ ਹੈਗੀ ਹੈ ਡਾਕਟਰ ਸਾਹਿਬ ਤੁਹਾਨੂੰ ਐਕਸਪਲੇਨ ਕਰਨਗੇ। ਪੋਸਟਮਾਰਟਮ ਦਾ ਲਾਸਟ ਪਾਰਟ ਕਹਿੰਦਾ ਜੀ, it based on the aforesaid observations, it was concluded that the primary death of primary reason of death was frothy bloat, which got aggravated by already present respiratory distress due to pneumonia and hydatid cyst in the lungs. All these got more complicated due to presence of nitrate in the fed fodder. The resultant condition, which started off with frothy bloat, ended up with aspiration and consequent death due to hypoxia and respiratory failure. Doctor ਸਾਹਿਬ ਤੁਹਾਨੂੰ ਐਕਸਪਲੇਨ ਕਰਨਗੇ ਵੀ ਇਹ ਸਾਰੇ ਫੈਕਟਰਸ, ਜਿਹੜਾ ਇਕੱਲਾ ਹਰਾ ਚਾਰਾ ਪੈਂਦਾ ਸੀ, ਪਲੱਸ ਜਿਹੜਾ ਉਸ ਦਿਨ ਉਸ ਚਾਰੇ 'ਚ ਜਿਹੜਾ ਯੂਰੀਆ ਕੰਟੈਂਟ ਸੀ, ਪਲੱਸ ਜਿਹੜਾ ਮੌਕੇ ਤੇ ਜੋ ਅਸੀਂ ਕਾਫੀ ਇਸ ਤਫਤੀਸ਼ ਦੇ ਵਿੱਚ ਅਸੀਂ ਇਕੱਠੇ ਡਿਸਕਸ ਕਰਦੇ ਰਹੇ ਜੀ, ਤਫਤੀਸ਼ ਦੇ ਵਿੱਚ ਕਾਫੀ ਡੂੰਘਾਈ ਨਾਲ ਪਤਾ ਕੀਤਾ ਤੇ ਕਈ ਸਾਰੇ ਫੈਕਟਰਸ ਕਾਮਨ ਹੋ ਗਏ ਵੀ ਉੱਥੇ ਰਸ਼ ਵੀ ਬਹੁਤ ਹੋ ਗਿਆ। ਜੋ ਪਸ਼ੂ ਹੁੰਦੇ ਨੇ ਉਹਨਾਂ ਨੂੰ ਜਿਹੜਾ ਰਸ਼ ਹੁੰਦਾ ਹੈ, ਉਹਦੇ ਨਾਲ ਵੀ ਬਹੁਤ ਸਾਰਾ ਸ਼ੌਕ ਹੁੰਦਾ ਹੈ।
ਇਹ ਪਾ ਚਾਰਾ ਜਿਹੜਾ ਪਾਣੀ ਚੈੱਕ ਕਿਉਂ ਨਹੀਂ ਕੀਤਾ ਗਿਆ? ਇਹ ਟਾਲ ਵਾਲੇ ਦੀ ਲਾਪਰਵਾਹੀ ਹੈ ਕਿ ਇਹ ਕਿਸ ਦੀ ਲਾਪਰਵਾਹੀ ਹੈ?
ਇਹ ਹਾਂਜੀ, ਮੈਂ ਦੱਸਦੀ ਹਾਂ ਜੀ, ਇਹ ਰੂਟੀਨ ਦੇ ਵਿੱਚ ਵੀ ਜਾ ਰਿਹਾ ਹੈਗਾ ਸੀਗਾ, ਪਰ ਕਿਉਂਕਿ ਇਹ ਹਾਦਸਾ ਹੋ ਗਿਆ ਤੇ ਇਸ ਚਾਰੇ ਦੀ ਟੈਸਟਿੰਗ ਹੋਈ ਹੈ, ਰੂਟੀਨ ਦੇ ਵਿੱਚ ਵੀ ਜਾ ਰਿਹਾ ਹੋਏਗਾ। ਤੇ ਕੱਲਾ ਕਿਉਂਕਿ ਹਰਾ ਚਾਰਾ ਪੈ ਰਿਹਾ ਸੀਗਾ, ਉਹਨਾਂ ਨੂੰ ਕੋਈ ਨਾਲ ਕੋਈ ਤੂੜੀ ਜਾਂ ਕੋਈ ਹੋਰ ਚੀਜ਼ ਨਹੀਂ ਸੀ ਪੈ ਰਹੀ ਹੈਗੀ, ਸੋ ਇਸ ਕਰਕੇ ਇਹ ਇਹਨਾਂ ਵਾਸਤੇ ਥੋੜਾ ਹਾਨੀਕਾਰਕ ਹੋ ਗਿਆ।
ਪੁਲਿਸ ਲਾਪਰਵਾਹੀ ਮੰਨਦੀ ਹੈ ਇਸ ਚੀਜ਼ ਦੀ?
ਇਸ ਦੇ ਵਿੱਚ ਜੀ ਮੈਲਾਫਾਈਡ ਕਿਸੇ ਦੀ ਨਹੀਂ ਹੈਗੀ, ਕਿਉਂਕਿ ਇਹ ਅਗਿਆਨਤਾ ਹੈ। ਇਹ ਅਸੀਂ ਇਸੇ ਲਈ ਸਾਡੇ ਨਾਲ ਐਸਡੀਐਮ ਸਾਹਿਬ ਵੀ ਬੈਠੇ ਹੋਏ ਨੇ ਤਾਂ ਕਿ ਇਹਨਾਂ ਨੂੰ ਮੈਨੇਜਮੈਂਟ ਨੂੰ ਵੀ ਕੁਝ ਕੁਝ ਹੋਰ ਚੀਜ਼ਾਂ ਦੀ ਇੰਪਰੂਵਮੈਂਟ ਕਰਨ ਦੀ ਲੋੜ ਹੈ।
ਟਾਲ ਵਾਲਿਆਂ ਵਾਸਤੇ ਵੀ ਸਾ- ਅਸੀਂ ਥੋੜੇ ਕੁਝ ਤੁਹਾਨੂੰ ਅਵੇਅਰਨੈਸ, ਜਿਵੇਂ ਡਾਕਟਰ ਸਾਹਿਬ ਤੁਹਾਨੂੰ ਦੱਸਣਗੇ ਕਿ ਪੱਠਿਆਂ ਦਾ ਜਿਹੜਾ ਬਾਟਮ ਪਾਰਟ ਹੈ, ਜਿਹਦੇ ਵਿੱਚ ਜਿਹੜਾ ਅ, ਕੋਈ ਵੀ ਪੈਸਟੀਸਾਈਡ ਹੈ ਜਾਂ ਇਨਸੈਕਟੀਸਾਈਡ ਹੈ, ਉਹਦਾ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ। ਸੋ ਟਾਲ ਵਾਲਿਆਂ ਨੂੰ ਵੀ ਚਾਹੀਦਾ ਹੈਗਾ ਕਿ ਉਹ ਜਿਹੜਾ ਲੋਅਰ ਪਾਰਟ ਹੈ ਉਹ ਡਿਸਕਾਰਡ ਕਰਨ, ਉਹ ਚਾਰੇ ਨੂੰ ਜਦੋਂ ਕੁਤਰਦੇ ਆ ਉਹਦੇ ਵਿੱਚ ਨਹੀਂ ਜਾਣਾ ਚਾਹੀਦਾ ਹੈਗਾ। ਸੋ ਇਹ ਚੀਜ਼ਾਂ ਸਾਰੀਆਂ ਅਗਿਆਨਤਾ, ਇਸ ਚੀਜ਼ ਦੀ ਨੌਲੇਜ ਨਾ ਹੋਣ ਕਰਕੇ ਇਸ ਚੀਜ਼ ਦੀ ਪ੍ਰੋਬਲਮ ਆਈ ਹੈ। ਕਿਸੇ ਦਾ ਵੀ ਇਹਦੇ ਵਿੱਚ ਮੈਲਾਫਾਈਡ ਨਹੀਂ ਪਾਇਆ ਗਿਆ ਹੈ। ਤੇ ਮੈਂ ਹੁਣ ਰਿਕੁਐਸਟ ਕਰੂੰਗੀ ਇੱਕ ਵਾਰੀ ਡਾਕਟਰ ਸਾਹਿਬ ਇਸ ਚੀਜ਼ ਨੂੰ ਥੋੜਾ ਡਿਟੇਲ ਨਾਲ ਤੁਹਾਨੂੰ ਡਿਸਕਸ ਕਰਦੇ ਨੇ, ਜੋ ਮੈਡੀਕਲ ਕੰਡੀਸ਼ਨ ਸੀ ਔਰ ਜੋ ਪੋਸਟਮਾਰਟਮ ਰਿਪੋਰਟ ਹੈ।
ਬੈਠੇ ਆ ਸੀਨੀਅਰ ਵੈਟਰਨਰੀ ਅਫਸਰ ਫਗਵਾੜਾ ਡਾਕਟਰ ਖੁਸ਼ੀ ਕੁਮਾਰ, ਇਹਨਾਂ ਨੂੰ ਫੋਨ ਕੀਤਾ ਐਸਡੀਐਮ ਸਾਹਿਬ ਨੇ। ਅਸੀਂ ਡਾਕਟਰ ਆਪਣੇ ਇੱਥੋਂ ਭੇਜੇ ਇਲਾਜ ਕਰਨ ਵਾਸਤੇ, ਉਹਨਾਂ ਇਲਾਜ ਸ਼ੁਰੂ ਕਰ ਕੀਤਾ। ਇਨ ਦੀ ਮੀਨ ਟਾਈਮ ਮੈਨੂੰ ਫੋਨ ਆਇਆ ਡੀਸੀ ਸਰ ਦਾ ਤੇ ਮੈਂ ਡਾਕਟਰ ਨਾਲ ਕੰਟੈਕਟ ਕੀਤਾ। ਜਦੋਂ ਸਾਰੇ ਪਸ਼ੂ ਇਕੱਠੇ ਇੰਨੇ ਬਿਮਾਰ ਹੁੰਦੇ ਆ, ਉਹ ਸਾਡੇ ਮਨ 'ਚ ਇਹ ਆ ਕੋਈ ਨਾ ਕੋਈ ਜ਼ਹਿਰੀਲੀ ਚੀਜ਼ ਹੈਗੀ ਆ, ਪੱਠਿਆਂ 'ਚ ਪੈ ਗਈ ਜਾਂ ਪੈ ਗਈ, ਉਹਦਾ ਕਰਕੇ ਬਿਮਾਰ ਹੋਏ ਆ। ਉਹ 'ਚ ਹਾਈਡਰੋਕਾਰਬਨ ਦੀ ਪਾਇਜ਼ਨਿੰਗ ਹੁੰਦੀ ਆ, ਔਰਗੈਨੋਫਾਸਫੋਰਸ ਦੀ ਹੁੰਦੀ ਆ, ਨਾਈਟ੍ਰੇਟ ਦੀ ਹੁੰਦੀ ਆ। ਉਹਦੇ ਸਿੰਪਟਮ ਹੁੰਦੇ ਅਲੱਗ-ਅਲੱਗ। ਅਸੀਂ ਜੇ ਡਾਕਟਰ ਇੱਥੇ ਕਰਦੇ ਸੀ ਇਲਾਜ, ਉਹਨਾਂ ਨਾਲ ਸਲਾਹ ਕੀਤੀ ਤੇ ਸਾਨੂੰ ਲੱਗਾ ਵੀ ਨਾਈਟ੍ਰੇਟ ਪਾਇਜ਼ਨਿੰਗ ਦਾ ਚਾਂਸਸ ਹੈਗੇ। ਉਹਦੀ ਜਿਹੜੀ ਮੈਡੀਸਨ ਹੁੰਦੀ ਆ, ਮੈਥਿਲੀਨ ਬਲੂ ਹੁੰਦੀ ਆ, ਜਿਹੜੀ ਉਹ ਕੈਮੀਕਲ ਆ, ਮੈਡੀਸਨ ਨਹੀਂ ਹੈਗੀ, ਉਹ ਕੈਮੀਕਲ ਆ। ਉਹ ਉਹ ਦਵਾਈਆਂ ਦੇ ਸਟੋਰ ਤੋਂ ਨਹੀਂ ਮਿਲਦੀ। ਸਾਡੀ ਜਲੰਧਰ ਇੱਕ ਲੈਬ ਆ, R D D L, regional disease diagnostic laboratory, ਉੱਥੇ ਸਾਡੇ ਕੋਲ ਹੁੰਦੀ ਆ ਉਹ। ਅਸੀਂ ਰਾਤ ਨੂੰ ਹੀ ਮੈਂ ਉਹਨਾਂ ਨਾਲ ਕੰਟੈਕਟ ਕੀਤਾ, ਆਰ ਡੀ ਡੀ ਐਲ lab ਖੁਲਾਈ, ਸੁਪਰਡੈਂਟ ਨੂੰ ਬੁਲਾਇਆ, ਉੱਥੋਂ ਲੱਭ ਕੇ ਮੈਥਿਲੀਨ ਬਲੂ ਦੀ ਵਾਇਲ ਨਾਲ ਲੈ ਕੇ ਮੈਂ ਇੱਥੇ ਪਹੁੰਚਿਆ। ਤੇ ਅਸੀਂ ਬਾਕੀ ਜਿਹੜੀਆਂ ਸੀਗਾ ਗਊ ਧਨ ਬਿਮਾਰ ਸੀ ਜਿਹੜਾ, ਉਹਦਾ ਇਲਾਜ ਸ਼ੁਰੂ ਕੀਤਾ ਮੈਥਿਲੀਨ ਬਲੂ ਦੇ ਨਾਲ। ਤੇ ਜਿਹੜੇ ਪਸ਼ੂ ਬਹੁਤ ਜ਼ਿਆਦਾ, ਜਦੋਂ ਪਸ਼ੂ ਕੋਈ ਵੀ ਪਾਇਜ਼ਨਿੰਗ ਹੁੰਦੀ ਆ, ਡਿਪੈਂਡ ਕਰਦਾ ਪਸ਼ੂ ਦੀ ਆਪਣੀ ਸਿਹਤ ਕਿੱਦਾਂ ਦੀ ਆ, ਉਹਦਾ ਹਰ ਇੱਕ ਦੀ ਇਮਿਊਨਿਟੀ ਆਪੋ ਆਪਣੀ, ਉਹਨੂੰ ਕੋਈ ਹੋਰ ਕੋਈ ਬਿਮਾਰੀ ਆ ਲੰਗਜ ਦੀ ਜਾਂ ਹੋਰ ਕੋਈ, ਉਹਦੀ ਏਜ ਕਿੰਨੀ ਆ, ਉਮਰ ਕਿੰਨੀ ਆ, ਉਹ ਬਿਮਾਰੀ ਕਿੰਨੀ ਝੱਲ ਸਕਦਾ। ਇਹ ਫੈਕਟਰ ਪਸ਼ੂ ਦੇ ਬਚਣ ਵਿੱਚ ਜਾਂ ਨਾ ਬਚਣ 'ਚ ਕਾਊਂਟ ਕਰਦੇ ਆ ਇਹ।
ਫਗਵਾੜੇ ਦੇ ਗਊਸ਼ਾਲਾ ਨੂੰ ਅਪੀਲ ਕੀ ਕਰਦੇ ਹੋ ਅੱਗੇ, ਕਿਸ ਤਰ੍ਹਾਂ ਸਾਵਧਾਨ ਰਹਿਣ ਇਹਨਾਂ ਚੀਜ਼ਾਂ ਤੋਂ?
ਉਹਦੇ ਵਾਸਤੇ ਜੀ ਇਹ ਆ, ਜਦੋਂ ਇੱਕ ਤੇ ਇਹ ਆ ਵੀ ਕੋਈ ਵੀ ਹਰਾ ਇਕੱਲਾ ਨਹੀਂ ਪਾਉਣਾ ਚਾਹੀਦਾ। ਗਊਸ਼ਾਲਾ ਦੋ ਸ਼ੈੱਡ ਆ, ਇੱਕ ਬੰਨੇ ਤੂੜੀ ਪੈ ਰਹੀ ਹੈ, ਇੱਕ ਬੰਨੇ ਤੂੜੀ ਦੇ ਇਕੱਠੇ ਦੋਨੇ ਮਿਕਸ ਪਾਏ ਸੀਗੇ, ਉੱਥੇ ਪਸ਼ੂ ਠੀਕ ਰਹੇ ਆ। ਜਿੱਥੇ ਕੱਲ੍ਹ ਹਰਾ ਸੀ ਉੱਥੇ ਕੈਜੂਅਲਟੀ ਆਈ ਆ।
ਹੂੰ
ਜੇ ਉਹਦੇ ਵਿੱਚ ਹੀ ਹ- ਤੂੜੀ ਰਲੀ ਹੁੰਦੀ ਤੇ ਨਹੀਂ ਇਹ ਬਚ ਸਕਦੀ ਸੀ ਇਹ।
ਹੂੰ ਮਤਲਬ ਤੁਹਾਡਾ ਕਹਿਣ ਦਾ ਮਤਲਬ ਤੂੜੀ ਨਹੀਂ ਪਾਈ ਗਈ ਗਊਸ਼ਾਲਾ ਦੇ ਵਿੱਚ? ਗਊ
ਹਾਂਜੀ, ਉਹ ਬਾਹਰਲੇ ਬੰਨੇ ਤੂੜੀ ਨਹੀਂ ਸੀ, ਉੱਦਾਂ ਦਾ ਦੱਸਿਆ ਗਊਸ਼ਾਲਾ ਇਕੱਲਾ ਹਰਾ ਹੀ ਪਾਇਆ ਸੀਗਾ।
ਅੱਛਾ।
ਤੇ ਇਹ ਕੁਦਰਤੀ ਕਰੋਪੀ ਆ ਕੋਈ ਜਾਂ ਕੁਛ ਅਗਿਆਨਤਾ, ਜਿੱਦਾਂ ਮੈਡਮ ਨੇ ਕਿਹਾ, ਕੁਛ ਕੁਦਰਤ ਦੀ ਕਰੋਪੀ ਕਹਿ ਸਕਦੇ ਆਪਾਂ, ਕੁਛ ਮੈਂ ਅਣਗਹਿਲੀ ਨਾ ਅਗਿਆਨਤਾ ਜਦੀ ਹੈਗੀ ਹੈ ਚਲੋ, ਤੇ ਕੁਛ ਕੁਦਰਤ ਦੀ ਕਰੋਪੀ ਆ, ਨਾਈਟ੍ਰੇਟ ਆ ਗਿਆ ਉਹਦੇ ਵਿੱਚ ਨਾਲ, ਤੇ ਕੋਈ ਹੋਰ ਕੋਈ ਫੈਕਟਰ ਨਹੀਂ ਹੈਗਾ ਇਹਦੇ ਵਿੱਚ।
ਮੈਨੇਜਮੈਂਟ ਦੀ ਅਣਗਹਿਲੀ ਕਰਨੀ ਥੋੜ੍ਹਾ। ਹਾਂਜੀ ਹਾਂਜੀ।
ਤੇ ਇਹ ਕਿਹਾ ਜਦੋਂ ਹਰਾ ਇਕੱਲਾ ਹਰਾ ਨਹੀਂ ਪਾਉਣਾ ਚਾਹੀਦਾ, ਤੂੜੀ ਜ਼ਰੂਰ ਪਾਉਣੀ ਚਾਹੀਦੀ ਹੈ, ਨਾਲ ਫੀਡ ਪਾਉਣੀ ਚਾਹੀਦੀ ਹੈ ਜਿਹੜੀ ਇਸ ਕਦਮ ਨੂੰ ਰੋਕਣ ਵਾਸਤੇ। ਉਹਦਾ ਜਿਹੜੇ ਪਸ਼ੂ ਦਾ ਇਲਾਜ ਕੀਤਾ ਉਹਦੇ ਨਾਲ ਪਸ਼ੂ ਬਾਕੀ ਠੀਕ ਵੀ ਹੋਏ ਆ, ਉਸ ਤੋਂ ਸਾਡੀ ਗੱਲ ਦੀ ਪੁਸ਼ਟੀ।
ਆ ਕਿ ਇੱਕ ਸਟੈਂਡਰਡ ਪ੍ਰੋਸੀਜਰ ਅਡਾਪਟ ਕਰਨਾ ਚਾਹੀਦਾ ਹੈ ਗਊਸ਼ਾਲਾ ਮੈਨੇਜਮੈਂਟ ਤੋਂ ਇਹ ਜਿਹੜੀ ਅਗਿਆਨਤਾ ਦੀ ਗੱਲ ਮੈਂ ਦੱਸੀ, ਉਹਦੇ ਲਈ ਮੈਂ ਡਾਕਟਰ ਸਾਹਿਬ ਨੂੰ ਰਿਕੁਐਸਟ ਪਹਿਲੇ ਕਰ ਚੁੱਕਾ ਕਿ ਵੀ ਇੱਕ ਤਾਂ ਸਾਡੇ ਟੋਟਲ ਪੰਜ ਗਊਸ਼ਾਲਾ ਨੇ ਜੀ ਇੱਥੇ ਫਗਵਾੜਾ ਵਿੱਚ, ਇਹਨਾਂ ਦੀ ਮੈਨੇਜਮੈਂਟ ਨਾਲ ਅਸੀਂ ਰੈਗੂਲਰ ਮੀਟਿੰਗ ਕਰਿਆ ਕਰਾਂਗੇ ਤੇ ਆਹ ਮੈਸੇਜ ਜਿਹੜਾ ਐਸ ਓ ਪੀ ਜਿਹੜਾ ਪ੍ਰੋਸੀਜਰ ਹੈ ਕਿ ਫੀਡਿੰਗ ਕਿਸ ਤਰ੍ਹਾਂ, ਕਿਸ ਕੁਆਂਟੀਟੀ ਵਿੱਚ ਤੇ ਕੀ ਰੇਸ਼ੋ ਹੋਣੀ ਚਾਹੀਦੀ ਹੈ, ਇਹਦਾ ਇੱਕ ਰਿਟਨ ਫਾਰਮ ਜੇ ਡਾਕਟਰ ਸਾਹਿਬ ਦੇ ਦੇਣ, ਬੜਾ ਅੱਛਾ ਹੋਏਗਾ ਤੇ ਅਸੀਂ ਟਾਈਮ ਟੂ ਟਾਈਮ ਮੋਨੀਟਰ ਵੀ ਕਰਾਂਗੇ ਤੇ ਉਹਨਾਂ ਦੇ ਕੋਈ ਜਿਹੜੀ ਕੋਈ ਪ੍ਰੋਬਲਮਸ ਹੋਏਗੀ, ਉਹ ਵੀ ਅੱਗੇ ਉੱਪਰ ਤੱਕ ਪਹੁੰਚਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜਾ ਕੋਈ ਆਪਣੇ ਲੈਵਲ ਤੇ ਸੋਲੂਸ਼ਨ ਹੁੰਦਾ ਹੋਇਆ, ਉਹ ਵੀ ਕਰਾਂਗੇ। ਨਾਲ ਹੀ ਮੈਂ ਬਹੁਤ ਬਹੁਤ ਅ, ਸ਼ੁਕਰਗੁਜ਼ਾਰ ਹਾਂ ਅ, ਸਮਾਜ ਦਾ ਕਿ ਇਹਨਾਂ ਨੇ ਬਹੁਤ ਮੈਚੁਰਿਟੀ ਨਾਲ ਇਹ ਪੇਸ਼ੈਂਟਲੀ ਵੇਟ ਕੀਤੀ, ਕੋਈ ਅਮਨ ਅਮਾਨ ਅ, ਦੀ ਸਥਿਤੀ ਨੂੰ ਵਿਗੜਨ ਨਹੀਂ ਦਿੱਤਾ। ਇਹਦੇ ਲਈ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।